ਇਸ ਵਾਰ ਜਿਹੜਾ ਲੀਚੀ ਦਾ ਜਿਹੜਾ ਸੀਜ਼ਨ ਆ, ਬਿਲਕੁਲ ਪੰਜ ਤੋਂ ਜਿਸ ਤਰ੍ਹਾਂ ਦਸ ਕੁ ਪਰਸੈਂਟ ਤੱਕ ਨੁਕਸਾਨ ਹੈ ਆ, ਕਿਉਂਕਿ ਟੈਂਪਰੇਚਰ ਇਸ ਵਾਰ ਬਹੁਤ ਜ਼ਿਆਦਾ ਚਲੇ ਗਿਆ, ਹਾਈ ਚਲੇ ਗਿਆ ਟੈਂਪਰੇਚਰ। ਸਾਰੇ ਪੰਜਾਬ 'ਚ ਹੀ ਟੈਂਪਰੇਚਰ ਹਾਈ ਗਿਆ ਆ। ਇਸ ਤੋਂ ਇਲਾਵਾ ਮੇਨ ਜਦੋਂ ਲੀਚੀ ਦਾ ਸਾਈਜ਼ ਬਣਦਾ ਹੈ, ਜਿਹੜਾ ਹੁਣ ਟਾਈਮ ਸੀ ਪਿਛਲੇ ਲਾਸਟ ਪੰਜ ਸੱਤ ਦਸ ਦਿਨਾਂ ਦਾ, ਉਹਦੇ ਵਿੱਚ ਬਾਰਿਸ਼ ਜ਼ਰੂਰੀ ਸੀ, ਜੋ ਕਿ ਬਾਰਿਸ਼ ਵੀ ਨਹੀਂ, ਇਸ ਵਾਰ ਕੋਈ ਵੀ ਬਾਰਿਸ਼ ਨਹੀਂ ਹੋਈ ਅਤੇ ਗਰਮੀ ਜ਼ਿਆਦਾ ਹੋਣ ਕਰਕੇ ਜਿਹੜਾ ਜਿੰਨਾ ਲੀਚੀ ਦਾ ਬਾਹਰਲਾ ਏਰੀਆ ਆ, ਬਾਹਰਲੇ ਬੂਟੇ ਨੇ, ਉਹ ਸਾਰੇ ਜਿਹੜੇ ਆ ਉਹਦੇ ਵਿੱਚ ਕੋਈ ਦਸ ਕੁ ਪਰਸੈਂਟ ਦਾ ਜਿਹੜਾ ਨੁਕਸਾਨ ਲੀਚੀ ਫੱਟੀ ਆ।
ਇਹਦੀ ਰੋਕਥਾਮ ਤੁਸੀਂ ਕੀ ਕਹੋਗੇ? ਬਾਗਬਾਨ ਤੁਸੀਂ ਚੈੱਕ ਵੀ ਕਰਨ ਆਏ ਹੋ, ਕੀ ਕਹੋਗੇ?
ਇਹਦੇ ਇਹਦੀ ਰੋਕਥਾਮ ਲਈ ਆਪਾਂ ਜਿੰਨੇ ਨਵੇਂ ਬਾਗ ਆ ਉਹਨਾਂ ਦੇ ਵਿੱਚ ਤਾਂ ਆਪਾਂ ਜਿਹੜੇ ਇੱਕ ਵਿੰਡ ਬ੍ਰੇਕ ਲਗਾ ਰਹੇ ਹਾਂ ਕਿ ਜਿਸ ਤਰ੍ਹਾਂ ਦੇਸੀ ਅੰਬ ਹੋ ਗਿਆ, ਦੇਸੀ ਜਾਮਨ ਹੋ ਗਿਆ। ਜਿਹੜੇ ਪੁਰਾਣੇ ਵੱਡੇ ਬੂਟੇ ਆ ਉਹਨਾਂ ਨੂੰ ਵੀ ਕਹਿ ਰਹੇ ਕਿ ਵਿੰਡ ਬ੍ਰੇਕ ਲਵਾਏ ਜਾਣ, ਕਿਉਂਕਿ ਜੇ ਆਪਾਂ ਵੱਡੇ ਬੂਟਿਆਂ ਦੀ ਬਾਹਰ ਵਾੜ ਬਣਾ ਦਾਂਗੇ ਤਾਂ ਗਰਮ ਹਵਾ ਜਿਹੜੀ ਅੰਦਰ ਰੁਕ ਸਕਦੀ ਹੈ, ਠੰਡੀ ਹੋ ਸਕਦੀ ਆ। ਅਤੇ ਦੂਜਾ ਇਹਦਾ ਇਹੋ ਹੀ ਆ ਕਿ ਜਿਹੜੀ ਰੈਗੂਲਰ ਹਫ਼ਤੇ ਵਿੱਚ ਦੋ ਵਾਰੀ ਜਿਹੜੀ ਇਹਨਾਂ ਨੂੰ ਪਾਣੀ ਦਿੱਤਾ ਜਾਵੇ, ਪਤਲਾ ਪਤਲਾ ਹਫ਼ਤੇ 'ਚ ਦੋ ਵਾਰੀ ਪਾਣੀ ਦੇਵੋ, ਤਾਂ ਜੋ ਜਿਹੜੀ ਲੀਚੀ ਜਿਹੜੀ ਹੈ ਫੱਟਣ ਦੀ ਜਿਹੜੀ ਸਮੱਸਿਆ ਇਹ ਘੱਟ ਹੋ ਸਕੇ, ਟੈਂਪਰੇਚਰ ਜਿਹੜਾ ਥੋੜ੍ਹਾ ਬਾਗ ਦਾ ਨੀਵਾਂ ਰਹਿ ਸਕੇ।
ਇਹ ਪਹਿਲਾਂ ਵੀ ਕਦੀ ਇੱਦਾਂ ਦੀ ਸਮੱਸਿਆ ਆਈ ਹੈ ਜਾਂ ਪਹਿਲੀ ਵਾਰੀ ਆਈ ਹੈ ਜ਼ਿਆਦਾ ਗਰਮੀ ਇੰਨੀ ਪਈ?
ਨਹੀਂ, ਪਹਿਲਾਂ ਵੀ ਲੀਚੀ ਦੇ ਵਿੱਚ ਸਮੱਸਿਆ ਆਉਂਦੀਆਂ, ਹਰ ਸਾਲ ਹੀ ਕੋਈ ਨਾ ਕੋਈ ਸਮੱਸਿਆ ਆਉਂਦੀ ਆ। ਜਿਸ ਤਰ੍ਹਾਂ ਕਿ ਪਹਿਲਾਂ ਬਾਰਿਸ਼ਾਂ ਪੈ ਜਾਂਦੀਆਂ, ਜਦੋਂ ਫੁੱਲ ਆਉਂਦੇ ਆ ਉਦੋਂ ਬਾਰਿਸ਼ਾਂ ਪੈ ਜਾਂਦੀਆਂ, ਫਿਰ ਉਹ ਫਰੂਟ ਸੈੱਟ ਨਹੀਂ ਹੁੰਦਾ। ਪਿਛਲੀ ਵਾਰ ਇਹ ਸਮੱਸਿਆ ਆਈ ਸੀ। ਇਸ ਵਾਰ ਬਾਰਿਸ਼ ਨਹੀਂ ਹੋਈ ਪਰ ਟੈਂਪਰੇਚਰ ਬਹੁਤ ਜ਼ਿਆਦਾ ਚੱਲ ਗਿਆ ਅਤੇ ਫੱਟਣ ਦੀ ਜਿਹੜੀ ਉਹ ਸਮੱਸਿਆ ਆ ਗਿਆ ਸਮੱਸਿਆ ਆ ਗਈ। ਪਰ ਓਵਰਆਲ ਜੇ ਦੇਖਿਆ ਜਾਵੇ ਤਾਂ ਲੀਚੀ ਦੀ ਜਿਹੜੀ ਇਹ ਕ੍ਰੋਪ ਹੈ ਇਸ ਵਾਰ ਪਿਛਲੇ ਸਾਲ ਤੋਂ ਵਧੀਆ ਕ੍ਰੋਪ ਹੈ ਇਸ ਵਾਰ ਜਿਹੜੀ।
ਓਕੇ।
ਇੱਕ ਬਾਰਿਸ਼ ਹੋ ਜਾਂਦੀ ਹੈ ਤਾਂ ਇਹਦਾ ਸਾਈਜ਼ ਵੀ ਚੰਗਾ ਹੋ ਜਾਏਗਾ ਅਤੇ ਰੇਟ ਵੀ ਵਧੀਆ ਮਿਲ ਜਾਏਗਾ। ਜਦ ਕਿ ਇਹੋ ਜਿਹੜੀ ਦੋ ਵਰਾਇਟੀਆਂ ਨੇ, ਦੇਹਰਾਦੂਨ ਦੀ ਔਰ ਕਲਕੱਤੀ, ਜਿਹੜੀ ਦੇਹਰਾਦੂਨ ਨੂੰ ਇਹ ਪ੍ਰੋਬਲਮ ਹੁਣ ਆ ਰਹੀ ਆ ਫੱਟਣ ਦੀ, ਪਰ ਜਿਹੜੀ ਕਲਕੱਤੀ ਆ ਉਹ ਬਹੁਤ ਵਧੀਆ ਲੀਚੀ ਪਈ ਹੋਈ ਆ, ਉਹ ਲੇਟ ਵਰਾਇਟੀ ਆ, ਉਹਦਾ ਵੀ ਰੇਟ ਜਿਹੜਾ ਚੰਗਾ ਮਿਲ ਸਕਦਾ ਹੈ।
ਕੀ ਨਾਂ ਹੈ ਤੁਹਾਡਾ ਤੇ ਕੀ ਪਰੇਸ਼ਾਨੀ ਆ ਰਹੀ ਹੈ?
ਮੇਰਾ ਨਾਮ ਨਹੀਂ ਮੁਹੰਮਦ ਹੈ ਜੀ। ਇਹ ਅਸੀਂ ਆਤਮਾ ਫਾਰਮ ਸੱਤ ਲੱਖ ਰੁਪਏ ਠੇਕੇ 'ਤੇ ਲਿਆ ਸੀ, ਸੱਤ ਲੱਖ ਇੱਕ ਸਾਲ। ਪਰ ਟੈਂਪਰੇਚਰ ਇੰਨਾ ਹਾਈ ਕਰਕੇ ਗ੍ਰੀਨ ਲੀਚੀ ਸਾਰੀ ਪੱਟ ਗਈ, ਜਿਹੜੀ ਹਰੀ ਵੀ ਸੀ ਉਹ ਵੀ ਪੱਟ ਗਈ, ਬਾਕੀ ਸੁੰਗੜ ਸੁੰਗੜ ਕੇ ਸਾਰੀ ਥੱਲੇ ਗਿਰ ਰਹੀ ਆ। ਦੇਖੋ ਢੇਰ ਲੱਗੇ ਪਏ ਆ ਸਾਰੀ ਲੀਚੀਆਂ ਦੇ। ਤੇ ਸਾਨੂੰ ਤਾਂ ਲੱਗਦਾ ਨਹੀਂ ਜੀ ਦੋ ਲੱਖ ਰੁਪਏ ਵੀ ਸਾਡੇ ਕੋਲ ਇਕੱਠਾ ਹੋ ਜੂ, ਕਿਉਂਕਿ ਲੇਬਰ ਅੱਜ ਕੱਲ੍ਹ ਵੀਹ ਹਜ਼ਾਰ ਤੋਂ ਘੱਟ ਕੋਈ ਆਉਂਦਾ ਨਹੀਂ। ਸੱਤ ਅੱਠ ਸੌ ਰੁਪਏ ਦਿਹਾੜੀ ਹੈ ਜੀ, ਚਾਰ ਸੌ ਰੁਪਏ ਦਿਹਾੜੀ ਜਨਾਨੀ ਦੀ ਹੈ ਜੀ। ਪਰ ਸਾਡੇ ਸਾਨੂੰ ਲੱਗਦਾ ਵੀ ਸਾਡਾ ਦੋ ਲੱਖ ਰੁਪਏ ਪੂਰਾ ਹੋ ਜਾਵੇਗਾ, ਸਾਨੂੰ ਸਾਰਾ ਟੋਟਲ ਏ ਟੂ ਜ਼ੈਡ ਘਾਟਾ ਹੋ ਗਿਆ। ਟੈਂਪਰੇਚਰ ਨਹੀਂ, ਪਿਛਲੇ ਸਾਲ ਬਹੁਤ ਵਧੀਆ ਸੀ ਜੀ।
ਪਹਿ- ਪਹਿਲੇ ਵੀ ਕਦੇ ਸਮੱਸਿਆ ਆਈ ਲੀਚੀ ਫਟਣ ਦੀ?
ਇਹ ਤਾਂ ਦਸ ਬਾਰਾਂ ਸਾਲ ਪਹਿਲੇ ਇੱਕ ਵਾਰੀ ਆਈ ਸੀ ਸਮੱਸਿਆ, ਉਸ ਤੋਂ ਬਾਅਦ ਤਾਂ ਆਈ ਨਹੀਂ ਸੀ ਕਦੇ। ਪਰ ਕਾਰਨ ਗਰਮੀ ਜੀ।
ਕੀ ਕਾਰਨ ਹੈ?
ਤੇ ਹੁਣ ਸਰਕਾਰ ਕੀ ਮੰਗ ਕਰਦੇ ਹੋ?
ਸਰਕਾਰ ਤੋਂ ਇਹੀ ਮੰਗ ਕਰਦੇ ਹਾਂ, ਜਿਹੜੇ ਅਸੀਂ ਇੰਨੀ ਦਿਨ ਰਾਤ ਮਿਹਨਤ ਕੀਤੀ ਹੈ ਵੀ ਸਾਨੂੰ ਇਹਦਾ ਹਰਜਾਨਾ ਮਿਲੇ ਜੀ, ਕੋਈ ਸਾਡੀ ਮਦਦ ਕੀਤੀ ਜਾਵੇ। ਛੋਟੇ ਛੋਟੇ ਬੱਚੇ ਸੀ ਲੈ ਕੇ ਆਏ ਹੋਏ, ਪਰਿਵਾਰ ਸਮੇਤ ਆਏ ਹੋਏ, ਬਾਹਰ ਯੂਪੀ ਤੋਂ ਆ ਕੇ, ਦੂਰ ਦਰਾਜ਼ ਤੋਂ ਆ ਕੇ ਅਸੀਂ ਕਾਰੋਬਾਰ ਕਰ ਰਹੇ ਜੀ ਉਰੇ। ਕਿ ਸਾਡੀ ਮਦਦ ਕੀਤੀ ਜਾਵੇ ਵੱਧ ਤੋਂ ਵੱਧ, ਵੀ ਮਾਲਕਾਂ ਨੂੰ ਵੀ ਅਸੀਂ ਅਪੀਲ ਕਰਾਂਗੇ ਜੀ, ਸਰਕਾਰ ਨੂੰ ਵੀ ਅਪੀਲ ਕਰਦੇ ਹਾਂ ਵੀ ਸਾਡੇ ਕੰਨੀ ਕੋਈ ਦੇਖਿਆ ਜਾਵੇ ਜੀ।
ਓਕੇ।
ਠੀਕ।